ਬੇਟਾ ਜੀ ਇਦੋਂ ਮਾਰਚ ਦੇ ਵਿੱਚ 6 ਸਾਲ ਹੋਣੇ ਆ ਮੇਰੇ ਕੋਲੋਂ ਗਏ ਨੂੰ ਜੀ। ਪੜ੍ਹਾਈ ਵਾਸਤੇ ਨੂੰਹ 'ਤੇ ਖਰਚਾ ਕਰਕੇ ਭੇਜੇ ਸੀ, ਨਾਲ ਮੁੰਡਾ ਮਗਰ ਚਲਿਆ ਗਿਆ ਸੀ। 6 ਸਾਲ ਮਾਰਚ 'ਚ ਹੋਣੇ ਸੀ ਮੁੰਡਾ ਗਏ ਨੂੰ।
ਵਹੁਟੀ ਪਹਿਲਾਂ ਗਈ ਸੀ।
ਵਹੁਟੀ ਪਹਿਲਾਂ ਗਈ ਸੀ। ਕੁਦਰਤ ਵੱਲੋਂ ਪੜ੍ਹਾਈ ਵੀ ਲੇਟ ਹੋ ਗਈ, ਵਰਕ ਪਰਮਿਟ ਵੀ ਹੁਣ ਇਸ ਟਾਈਮ 'ਤੇ ਉਹਦਾ ਖਤਮ ਹੋ ਚੁੱਕਾ ਸੀ। ਅਜੇ ਲਾਏ ਨੂੰ ਸਾਲ ਹੋ ਗਿਆ ਸੀ, ਉਹਦਾ ਵਰਕ ਪਰਮਿਟ ਵੀ ਨਹੀਂ ਸੀ ਅਜੇ ਆਇਆ। ਕੰਮ ਕਾਰ ਆਪਦਾ ਕਰਦਾ ਸੀ, ਪਰ ਇਸ ਟਾਈਮ 'ਤੇ ਅਚਾਨਚੱਕ ਉਹਦੇ ਨਾਲ ਬੁਖਾਰ ਜ਼ੁਕਾਮ ਹੋਣ ਦੇ ਕਾਰਨ ਪਤਾ ਨਹੀਂ ਸਾਨੂੰ ਕੀ ਬਣਿਆ ਹੈ। ਡਾਕਟਰ ਦੇ ਹਸਪਤਾਲ ਦਾਖਲ ਕਰਵਾਇਆ ਹੈ, ਟ੍ਰੀਟਮੈਂਟ ਚੱਲੇ ਆ, ਪਰ ਉਹਨੂੰ ਆਰਾਮ ਨਹੀਂ ਆਇਆ। ਸਾਨੂੰ ਪਤਾ ਨਹੀਂ ਕੀ ਬਣ ਗਿਆ, ਅਸੀਂ ਲੁੱਟੇ ਪੱਟੇ ਗਏ ਹਾਂ।
ਬੜੇ ਚਾਵਾਂ ਨਾਲ ਭੇਜਿਆ ਸੀਗਾ ਜੀ।
ਬੜੇ ਚਾਵਾਂ ਦੇ ਨਾਲ ਸੱਧਰਾਂ ਨਾਲ ਮੈਂ ਡੱਬੇ ਵੰਡ ਵੰਡ ਖੁਸ਼ੀਆਂ ਦੇ ਨਾਲ ਘਰੋਂ ਤੋਰਿਆ ਸੀ। ਅੱਜ ਮੇਰਾ ਪਤਾ ਨਹੀਂ ਕਿਵੇਂ ਡੱਬਿਆਂ 'ਚ ਬੰਦ ਹੋ ਕੇ ਆਉਣਾ। ਮੈਂ ਲੁੱਟੀ ਗਈ ਮੁਲਖਾ, ਮੈਂ ਮਾਰੀ ਗਈ ਮੁਲਖਾ, ਮੇਰਾ ਕੁਛ ਨਹੀਂ ਰਿਹਾ ਦਾ, ਮੇਰੇ ਪੱਲੇ ਡੱਕਾ ਨਹੀਂ ਰਿਹਾ। ਮੈਂ ਮਰ ਗਈ ਲੋਕੋ, ਮੈਂ ਮਰ ਗਈ।
ਬੋਡੀ ਲਿਆਉਣ ਵਾਸਤੇ ਕਹਿ ਰਹੇ, ਗੱਲ ਕਰ ਰਹੇ ਹੋ, ਕੀ ਲੱਗਦਾ ਵੀ ਬੋਡੀ ਇੱਧਰ ਮੰਗਵਾ ਸਕੋਗੇ ਤੁਸੀਂ? ਕੀ ਮੰਗ ਕਰ ਰਹੇ ਹੋ?
ਅਸੀਂ ਮੰਗ ਇਹੋ ਕਰਦੇ ਹਾਂ, ਸਾਡੀ ਹੈਲਪ ਕਰੋ, ਅਸੀਂ ਆਪਦੇ ਪੁੱਤ ਦੀ ਬੋਡੀ ਲਿਆ ਸਕੀਏ, ਜੋ ਕਿ ਅਸੀਂ ਉਹਦੇ ਬਿੱਲ ਤਾਰ ਸਕੀਏ। ਹਸਪਤਾਲ ਦਾ ਬਿੱਲ ਬਹੁਤ ਵੱਡੇ ਬਣੇ ਪਏ ਆ ਅਤੇ ਸਾਡੇ ਕੋਲੇ ਸਾਡੇ ਪੁੱਤ ਦੀ ਅਸੀਂ ਸੂਰਤ ਵੇਖ ਸਕੀਏ, ਲਿਆ ਕੇ ਆਪਦੇ ਹੱਥੀਂ ਸੰਸਕਾਰ ਕਰ ਸਕੀਏ। ਸਾਨੂੰ ਅੱਜ ਤੋਂ 6 ਸਾਲ ਪਹਿਲਾਂ ਦਾ ਮਾਂ ਦੇ ਸੀਨੇ ਨਾਲ ਵਿਛੜਿਆ ਪੁੱਤ, ਮਾਂ ਦੀਆਂ ਆਂਦਰਾਂ 'ਚ।
ਇਹ ਜੀ ਮੇਰਾ ਬੇਟਾ ਗਿਆ ਸੀਗਾ 2018 ਦੇ ਵਿੱਚ। ਪਹਿਲੋਂ ਉਹਦਾ ਵਿਆਹ ਕੀਤਾ, ਮਤਲਬ ਖਰਚਾ ਪਾਣੀ ਵਾਹਵਾ ਕੀਤਾ ਸੀ, 30-35 ਲੱਖ ਰੁਪਈਆ ਲਾਇਆ। ਉਦੋਂ ਅਸੀਂ ਕਿਹਾ ਚੱਲ ਰੋਜੀ ਰੋਟੀ ਕਮਾਊਗਾ ਭੋਰਾ, ਸਾਨੂੰ ਵੀ ਆਸਰਾ ਹੋਊਗਾ। ਤੇ ਖਰਚਾ ਨੂੰ ਕਰਕੇ ਅਸੀਂ ਮੁੜ ਕੇ ਚੱਲ ਤੰਗੀਆਂ ਤੁੰਗੀਆਂ ਬੰਦਾ ਕੱਟਦਾ ਹੀ ਆ। ਮੁੜ ਕੇ ਉੱਥੇ ਜਾ ਕੇ ਕੰਮ ਕੁੰਮ ਤੁਹਾਨੂੰ ਪਤਾ ਹੀ ਆ ਜਿਵੇਂ ਚੱਲਦੇ ਆ। ਹੌਲੀ ਹੌਲੀ ਮਾੜਾ ਜਿਹਾ ਹੁਣ ਉਹ ਸੈੱਟ ਹੋਣ ਲੱਗਾ ਸੀਗਾ, ਸੈੱਟ ਹੋਣ ਲੱਗਾ ਸੀ ਤੇ ਆਹ ਪ੍ਰੋਬਲਮ ਆ ਗਈ, ਹੁਣ ਢਿੱਲਾ ਹੋ ਗਿਆ ਇੱਕਦਮ ਹੀ। ਤੇ 2 ਦਿਨ ਉਹਦੇ ਇਲਾਜ ਚੱਲਿਆ, ਮੁੜ ਕੇ ਉਹਦੀ ਡੈਥ ਹੋ ਗਈ।
2 ਦਿਨ ਮਤਲਬ ਸਹੀ ਰਹੇ ਉੱਦਾਂ, ਦੂਜੇ ਦਿਨ ਮਤਲਬ ਕਹਿੰਦੇ ਸੀ ਵੀ ਹੁਣ ਲੱਤ ਦੀ ਸਰਜਰੀ ਕਰਨੀ ਪਊਗੀ, ਵੀ ਜ਼ਿਆਦਾ ਹੋ ਗਈ, ਸਰਕੂਲੇਸ਼ਨ ਉਹਦਾ ਸਾਰਾ ਰੁਕ ਗਿਆ ਸੀ ਲੱਤ ਦਾ। ਫਿਰ ਉਹ ਸਰਜਰੀ ਕੀਤੀ, ਫਿਰ ਉਹ ਖੂਨ ਰੁਕਣ ਕਰਕੇ ਉਹਦੇ ਕਲਾਊਡ ਵਗੈਰਾ ਬਣ ਗਏ ਸੀਗੇ ਖੂਨ ਦੇ ਲੱਤ ਦੇ, ਉਹ ਫਿਰ ਕਲਾਊਡ ਗਾਂਹ ਨੂੰ ਜਾਣ ਲੱਗ ਗਏ। ਫਿਰ ਉਹਨਾਂ ਨੇ ਹਾਰਟ ਦੀ ਸਰਜਰੀ ਕੀਤੀ ਕਲਾਊਡ ਹੋਣ ਕਰਕੇ ਹੀ। ਬਸ ਫਿਰ ਜਦੋਂ ਹਾਰਟ ਦੀ ਸਰਜਰੀ ਕੀਤੀ, ਫਿਰ ਉਦੋਂ ਬਾਅਦ 'ਚ ਉਹਨਾਂ ਨੇ ਕੋਈ ਗੱਲ ਨਹੀਂ ਕੀਤੀ, ਉਸ ਤੋਂ ਬਾਅਦ ਨਹੀਂ ਕੋਈ ਬੋਲੇ।
ਕਿੰਨੀ ਦੇਰ ਹੋ ਗਈ ਗਏ ਨੂੰ ਇਹਨੂੰ ਕੈਨੇਡਾ ਗਏ?
18 'ਚ ਗਏ ਸੀਗੇ, ਤਕਰੀਬਨ 6 ਕੁ ਸਾਲ ਹੋ ਗਏ ਸੀਗੇ।
ਕਿਹੜੀ ਜਗ੍ਹਾ ਰਹਿੰਦੇ ਸੀਗੇ?
ਬਰੈਂਪਟਨ ਰਹਿੰਦੇ ਸੀਗੇ।
ਤੇ ਸ਼ਾਦੀ ਹੋਈ ਵੀ ਹੈ?
ਹਾਂਜੀ, ਮੈਰਿਜ ਹੋਈ ਵੀ ਸੀਗੀ ਅਤੇ ਇੱਕ ਉਹਨਾਂ ਦੀ ਬੇਟੀ ਹੈ ਜੀ 3 ਸਾਲ ਦੀ।
ਵਾਈਫ ਵੀ ਨਾਲ ਸੀਗੇ ਉੱਥੇ?
ਹਾਂਜੀ, ਵਾਈਫ ਨਾਲ ਹੀ ਸੀਗੇ ਉੱਥੇ।
ਕੀ ਕੰਮ ਕੀ ਕਰਦੇ ਸੀ ਉੱਥੇ?
ਇਹ ਮਤਲਬ ਇਹਨਾਂ ਦਾ ਟਰੱਕ ਚਲਾਉਂਦੇ ਸੀ, ਆਪਦਾ ਟਰੱਕ ਵਗੈਰਾ ਪਾਇਆ ਹੋਇਆ ਸੀਗਾ। ਇੱਕ ਬਿਜ਼ਨਸ ਮਤਲਬ ਟਰੱਕ ਵਾਸ਼ ਵੈਕਿਊਮ ਵਗੈਰਾ ਕਰਨ ਦਾ ਉਹ ਵੀ ਚਲਾਇਆ ਹੋਇਆ ਸੀਗਾ।
ਤੇ ਹੁਣ ਬੋਡੀ ਉਹਨਾਂ ਦੀ ਇੱਧਰ ਲਿਆਉਣੀ ਹੈ?
ਹਾਂਜੀ, ਅਸੀਂ ਇੱਧਰ ਲਿਆਉਣਾ ਚਾਹੁੰਦੇ ਸੀ, ਮੰਗ ਕਰਦੇ ਹਾਂ ਬੋਡੀ ਲਿਆਉਣ 'ਚ ਸਾਡੀ ਹੈਲਪ ਕੀਤੀ ਜਾਵੇ।